ਗੁਰਸਿੱਖ ਬੀਬੀਆਂ ਕਦੇ ਵਿਰਲਾਪ ਨਹੀਂ ਕਰਦੀਆਂ, ਰੋਂਦੀਆਂ ਨਹੀਂ, ਕਿਉਂਕਿ ਉਹ ਕਹਿੰਦੀਆਂ ਨੇ ਤੇਰਾ ਕੀਆ ਮੀਠਾ ਲਾਗੈ, ਜੋ ਤੁਧ ਭਾਵੈ ਸਾਈ ਭਲੀ ਕਾਰ। ਤੇ ਸਾਡੀਆਂ ਮਾਵਾਂ ਇੱਥੇ ਗੁਰਦੁਆਰੇ ਕੰਡ ਕਰਕੇ ਗਲ ਨੂੰ ਚੰਬੜਨ ਲੱਗੀਆਂ ਹੁੰਦੀਆਂ। ਇੱਧਰ ਕੀਰਤਨ ਹੋ ਰਿਹਾ ਤੇ ਇੱਧਰ ਸਾਡੀਆਂ ਮਾਵਾਂ ਨੇ ਨਵਾਂ ਕੰਮ ਸ਼ੁਰੂ ਕੀਤਾ ਹੁੰਦਾ। ਲਾਈਨ ਲੱਗੀ ਹੁੰਦੀ ਹੈ ਗਲ ਨਾਲ ਚੰਬੜਨ ਵਾਲੀ ਦੀ। ਤੁਹਾਨੂੰ ਬਾਣੀ ਤੇ ਭਰੋਸਾ ਨਹੀਂ, ਤੁਹਾਨੂੰ ਗੁਰੂ ਦੇ ਕੀਰਤਨ ਤੇ ਭਰੋਸਾ ਨਹੀਂ। ਉੱਥੇ ਘਰੇ ਜਾ ਕੇ ਇਹਨਾਂ ਨੂੰ ਹੋਰ ਦੁਖੀ ਕਰ ਲਏ, ਇੱਕ ਉਹਨਾਂ ਦਾ ਜੀ ਚਲਿਆ ਗਿਆ, ਦੂਜਾ ਰਵਾ ਰਵਾ ਕੇ ਆ ਕੇ ਬੜੀ ਬਈ ਉਹਨਾਂ ਦੀ ਸਹਾਇਤਾ ਕਰ ਰਹੇ ਆਪਾਂ। ਕਹੇ ਆਜੋ ਭਾਈ, ਬਹਿ ਜਾਓ, ਬਹਿ ਜਾਓ, ਗੁਰੂ ਦਾ ਕੀਰਤਨ ਹੋ ਰਿਹਾ, ਕੰਮ ਨਾ ਕਰੋ। ਸਾਨੂੰ ਕੀ ਹੁਕਮ ਹੈ ਗੁਰੂ ਦਾ? ਪੁੱਤਰ ਟੁਕੜੇ ਟੁਕੜੇ ਗਲ ਕਰਕੇ ਹਾਰ ਪਵਾਏ ਪਾ ਦਿੱਤੇ ਤੇ ਮਾਵਾਂ ਕੀ ਪੜ੍ਹਦੀਆਂ, ਕੀ ਕਹਿ ਰਹੀਆਂ ਨੇ ਮਾਵਾਂ? ਕੋਈ ਗਿਲਾ, ਕੋਈ ਸ਼ਿਕਵਾ ਗੁਰੂ ਤੇ, ਤੇਰੀ ਸਿੱਖੀ ਧਾਰਨ ਕੀਤੀ ਸੀ, ਆਹ ਫਲ ਮਿਲਿਆ, ਪੁੱਤਰ ਟੁਕੜੇ ਟੁਕੜੇ ਹੋ ਗਏ, ਗੁਰੂ ਤੇ ਨਹੀਂ। ਤੇ ਉਹ ਪੜ੍ਹਦੀਆਂ ਬੀਬੀਆਂ ਸਾਰੀਆਂ, ਪੜ੍ਹਿਓ ਮਾਈਆਂ ਗੱਜ ਕੇ। ਮਿੱਠਾ ਲੱਗਦਾ ਗੁਰੂ ਜੀ ਤੇਰਾ ਭਾਣਾ ਜੀ, ਮਿੱਠਾ ਲੱਗਦਾ, ਮਿੱਠਾ ਲੱਗਦਾ ਗੁਰੂ ਜੀ।